ਕਿਹੜੇ ਗਾਇਕ ਦੇ ਨਾਲ ਜੁਆਇੰਟ ਕੋਲੈਬੋਰੇਸ਼ਨ ਕਰਨੀ ਚਾਹੋਗੇ?
ਮੈਂ ਨਾ ਭਾਜੀ, ਤੁਹਾਨੂੰ ਮੈਂ ਇਹੀ ਗੱਲ ਮੇਰੀ ਵਿੱਚ ਰਹਿ ਗਈ ਸੀ। ਮੈਂ ਜਦੋਂ ਮੈਂ ਮੈਂ ਹੁਣ ਤੱਕ ਸੋਚੀ ਆ ਨਾ ਵੀ ਕਮੈਂਟਸ ਇਦਾਂ ਦੇ ਆਉਂਦੇ ਆ ਨਾ, ਜਦੋਂ ਮੈਂ ਲੋਕਾਂ ਦੀ ਇੰਟਰਵਿਊ ਤੇ ਦੇਖਦਾ ਕਿ ਤੁਸੀਂ ਸਿੱਧੂ ਨਾਲ ਦੋਸਤੀ ਸ਼ੋਅ ਕਰਕੇ ਤੁਸੀਂ ਉਹ ਚੀਜ਼ ਨੂੰ ਕੈਸ਼ ਕਰਨਾ ਚਾਹੁੰਦੇ ਹੋ।
ਨਹੀਂ, ਤੁਹਾਡੀਆਂ ਅੱਖਾਂ ਦੱਸਦੀਆਂ ਤੁਸੀਂ ਸੱਚ ਬੋਲ ਰਹੇ ਹੋ।
ਨਹੀਂ, ਮੈਂ ਤੁਹਾਨੂੰ ਇੱਕ ਚੀਜ਼ ਪਤਾ ਨਹੀਂ ਮੈਨੂੰ ਸੁਣਾਉਣੀ ਚਾਹੀਦੀ ਹੈ ਕਿ ਨਹੀਂ।
ਹੂੰ।
ਮੈਂ ਨਾ ਇੱਕ ਵਾਰ ਸਿੱਧੂ ਨੂੰ ਮੇਰੇ ਦੋਸਤਾਂ ਦੇ ਕਹਿਣ ਤੇ ਅਪਰੋਚ ਕੀਤਾ, ਮਤਲਬ ਮੈਨੂੰ ਜਾਣਦਾ ਹੀ ਸੀ ਪਰ ਇਸ ਗੱਲ ਲਈ ਅਪਰੋਚ ਕੀਤਾ ਕਿ ਯਾਰ ਮੈਨੂੰ ਤੇਰੀ ਹੈਲਪ ਦੀ ਲੋੜ ਹੈ।
ਬਿਲਕੁਲ। ਹੂੰ।
ਤੇ ਮੈਂ ਇਹਦੇ ਨਾਲ ਇਹ ਵੀ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਕਿੰਨਾ ਸਪੋਰਟਿਵ ਸੀ ਇੰਨੇ ਲੈਵਲ ਤੇ ਜਾ ਕੇ, ਤੇ ਹਾਲਾਂਕਿ ਉਹਨੂੰ ਮੇਰੇ ਤੱਕ ਤਾਂ ਕੋਈ ਫੇਵਰ ਨਹੀਂ ਚਾਹੀਦਾ ਸੀ।
ਬਿਲਕੁਲ ਸਹੀ।
ਪਰ ਫਿਰ ਵੀ ਉਹ ਇੰਨਾ ਸਪੋਰਟਿਵ ਸੀ ਮੇਰੇ ਲਈ, ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਤੇਰੀ ਹੈਲਪ ਦੀ ਲੋੜ ਹੈ। ਤਾਂ ਇਹ ਇਹ ਉਹਦਾ ਵੌਇਸ ਨੋਟ ਸੀ ਮੇਰੇ ਲਈ। ਮੈਂ ਜਸਟ ਉਹਨੂੰ ਇੱਕ ਟੈਕਸਟ ਕੀਤਾ ਕਿ ਮੈਨੂੰ ਤੇਰੀ ਹੈਲਪ ਦੀ ਲੋੜ ਹੈ, ਤੇ ਇਹ ਉਹਦਾ ਵੌਇਸ ਟੈਕਸਟ ਸੀ ਭਾਜੀ।
ਅੱਛਾ।
ਬ్రో ਪਤਾ ਗੱਲ ਕੀ ਆ ਡਾਰਲਿੰਗ, ਦੇਖ ਸਿੱਧੀ ਜੀ ਇੱਕ ਗੱਲ ਆ ਜਾਨ, ਦੇਖ ਮਦਦ ਕਰਨ ਤੋਂ ਮੈਂ ਕਦੇ ਨਹੀਂ ਭੱਜਿਆ ਬ్రో। ਗਾਣੇ ਠੰਡੇ ਆ ਆਪਣੇ ਹਨਾ। ਹੁਣ ਜਿਵੇਂ ਦਸ ਸਾਲ ਗਾਣਾ ਸੀ, ਕਿੱਡਾ ਘੈਂਟ ਗਾਣਾ ਸੀ ਡਾਰਲਿੰਗ ਹਨਾ। ਤੂੰ ਕੁਝ ਗਾਣਾ ਵਧੀਆ ਕਰ ਬ్రో, ਅਸੀਂ ਤਾਂ ਮੈਂ ਤਾਂ ਤੈਨੂੰ ਆਪਾਂ ਤਾਂ ਕਦੇ ਭੱਜੇ ਨਹੀਂ ਤੇਰੇ ਤੋਂ।
ਹਾਂ,
ਮਤਲਬ ਇਸ ਤੋਂ ਵੱਧ ਸਪੋਰਟ ਕੀ ਹੋ ਸਕਦੀ ਹੈ? ਉਹ ਕਹਿ ਰਿਹਾ ਮੈਂ ਤੇਰੇ ਨਾਲ ਆਇਆ, ਕੁਛ ਵੀ ਕੁਛ ਵੀ ਤੂੰ ਜਿਵੇਂ ਦਾ ਚਾਹੇਗਾ ਉਵੇਂ ਦਾ ਹੋ ਜਾਊਗਾ।
ਬੰਦਾ ਰੈਡੀ ਆ, ਰੈਡੀ ਆ। ਹੂੰ।
ਪਰ ਮੈਨੂੰ ਲੱਗਦਾ ਹੁਣ ਵੀ ਲੋਕਾਂ ਨੇ ਕਹਿਣਾ ਕਿ ਇਸ ਚੀਜ਼ ਨੂੰ ਕੈਸ਼ ਕਰਦੇ। ਪਰ ਮੈਂ ਇਹ ਕਹਿਣਾ ਚਾਹਣਾ ਵੀ ਸਮਟਾਈਮਸ ਆਪਣੀ ਦੋਸਤੀ ਹੁੰਦੀ ਹੈ ਜਿਹਨੂੰ ਬਾਅਦ ਚ ਆਪਾਂ ਜੇ ਦੱਸਦੇ ਆ ਤਾਂ ਉਹ ਉਹ ਸਿਚੁਏਸ਼ਨ ਹੀ ਐਵੇਂ ਦੀ ਬਣ ਗਈ।
ਜੀ,
ਜੇ ਆਪਣੇ ਨਾਲ ਹੁੰਦਾ ਤਾਂ ਸ਼ਾਇਦ ਉਹਦੇ ਨਾਲ ਬੈਠੇ ਹੁੰਦੇ, ਉਹਦੇ ਨਾਲ ਕੰਮ ਕਰਦੇ।
ਬਿਲਕੁਲ ਸਹੀ।
ਬਾਕੀ ਸਾਡੇ ਏਰੀਏ ਦਾ ਮਾਣ ਆ ਜੀ, ਸਾਨੂੰ ਤਾਂ ਬਹੁਤ ਮਾਣ ਆ ਉਹ ਤੇ।